ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਖਵਾਤ ਸਿੰਘ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਨਿਰਪੱਖ ਆਵਾਜ਼ ਤੇ ਤੇ ਆਓ ਸਾਧ ਸੰਗਤ ਜੀ ਅੱਜ 2-4 ਮਿੰਟ ਦਾ ਸਮਾਂ ਕੱਢ ਕੇ ਆਪਾਂ ਦਰਸ਼ਨ ਕਰਾਂਗੇ ਗੁਰਸਾਗਰ ਮਸਤੂਆਣਾ ਸਾਹਿਬ ਸੰਗਰੂਰ ਦੇ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜਰੂਰ ਭਰਿਓ ਆਓ ਜੀ ਦਰਸ਼ਨ ਕਰੀਏ ਗੁਰਸਾਗਰ ਮਸਤੂਆਣਾ ਸਾਹਿਬ ਸੰਗਰੂਰ ਦੇ ਸੋਣਵੜ ਪਾ ਗਿਆ ਹਰ ਅੰਮ੍ਰਿਤ ਬਾਣੀ ਰਾ ਸੋਣਵੜ ਪਾ ਗਿਆ ਹਰ ਅੰਮ੍ਰਿਤ ਬਾਣੀ ਰਾ ਸੋਣਵੜ ਪਾ ਗਿਆ ਹਰ ਅੰਮ੍ਰਿਤ ਬਾਣੀ ਜਿਨ ਕੋ ਕਰਮ ਲਿਖੇ ਤਸ ਰਦਸਮਾਣੀ ਰਾਮ ਜਿਨ ਕੋ ਕਰਮ ਲਿਖੇ ਤਸ ਰਦਸਮਾਣੀ ਰਾਮ ਸੋਣਵੜ ਭਾਗਿਆ ਹਰ ਅੰਮ੍ਰਿਤ ਪਾਣੀ ਰਾ ਸੁਣਵਡ ਪਾ ਗਿਆ ਅਕਥ ਕਹਾਣੀ ਤਿੰਨੀ ਜਾਣੀ ਜਿਸ ਆਪ ਪ੍ਰਭ ਕਿਰਪਾ ਕਰੇ ਅਕਥ ਕਹਾਣੀ ਤਿੰਨੀ ਜਾਣੀ ਜਿਸ ਆਪ ਪ੍ਰਭ ਕਿਰਪਾ ਕਰੇ ਅਮਰthia ਫਿਰਦਾ ਮੂਵ ਕਲ ਲੇ ਸ਼ਾ ਦੁਖ ਹਰੇ ਅਮਰthia ਫਿਰਨਾ ਮੂਆ ਕਲਕਲੇ ਸ਼ਾ ਦੁਖ ਹਰੇ ਸੁਣਵਡ ਪਾ ਗਿਆ ਹਰੇ ਅੰਮ੍ਰਿਤ ਬਾਣੀ ਰਾ ਸੁਣਵਡ ਭਾ ਅਰੇ ਅੰਮ੍ਰਿਤ ਬਾਣੀ ਰਾਮ ਜਨ ਕੋ ਕਰਮ ਲਖੀ ਤਸ ਹਰਿ ਦਸਮਾਨੀ